ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਇਸਮਾਈਲ ਔਰ ਯਾਸਿਰ ਤਰਫੋਂ ਤੁਹਾਨੂੰ ਜਨਾਬ welcome ਬੜੀ ਰਿਐਕਸ਼ਨ ਚੈਨਲ, ਸਾਡਾ ਚੈਨਲ ਹੈ। ਤੁਹਾਡੀ ਮੁਹੱਬਤਾਂ ਦਾ ਬਹੁਤ ਸ਼ੁਕਰੀਆ। ਇੱਕ ਰਿਕੁਐਸਟ ਹੈ ਕਿ ਵੀ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਔਰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ ਕਿ ਕੀ ਚੀਜ਼ ਤੁਸੀਂ ਲਾਈਕ ਕਰਦੇ ਹੋ ਔਰ ਸਾਡੀ ਜਿਹੜੀ ਐਫੀਸ਼ੀਐਂਸੀ ਹੈ ਜਾਂ ਸਾਡਾ ਜਿਹੜਾ ਰਿਵਿਊ ਹੈ, ਉਹ ਤੁਹਾਨੂੰ ਕੈਸਾ ਲੱਗ ਰਿਹਾ ਹੈ। ਔਰ ਯਾਸਿਰ ਸਾਹਿਬ, ਤੁਸੀਂ ਪਿਛਲੇ ਸਾਲ ਸਰਦੀਆਂ 'ਚ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੱਛੀ ਖਵਾਉਣੀ ਹੈ,
ਹਾਂ ਯਾਰ, ਯਾਦ ਤੇ ਹੈ ਥੋੜਾ ਜਿਹਾ ਮੈਨੂੰ, ਥੋੜਾ ਜਿਹਾ ਮੈਨੂੰ ਯਾਦ, ਜ਼ਿਆਦਾ ਯਾਦ ਨਹੀਂ।
ਲੇਕਿਨ ਤੇ ਦੁਬਾਰਾ ਦੁਬਾਰਾ ਪਾਲਾ ਆ ਗਿਆ, ਲੇਕਿਨ ਤੁਹਾਡਾ ਵਾਅਦਾ ਨਹੀਂ ਤੁਸੀਂ ਪੂਰਾ ਕੀਤਾ।
ਮੱਛੀ ਖਵਾ ਦਾਂਗੇ।
ਮੱਛੀ ਕਦੋਂ ਖਵਾਓਗੇ?
ਮੱਛੀ ਆਡੀਅੰਸ ਦੇ ਸਾਹਮਣੇ ਖਵਾ ਦਾਂਗੇ ਤੁਹਾਨੂੰ ਜਦੋਂ ਆਖੋਗੇ।
ਮਤਲਬ ਇਹ ਕਿਵੇਂ ਹੋ ਸਕਦਾ? ਤੁਸੀਂ ਸਾਲ ਤੋਂ ਮੈਨੂੰ ਗੱਲਾਂ ਹੀ ਸੁਣਾਈ ਆ ਰਹੇ ਹੋ ਤੇ ਹੁਣ ਮੱਛੀ ਕਿਵੇਂ ਖਵਾਓਗੇ?
ਤੇ ਲਾਈਵ ਮੱਛੀ ਬਹਿ ਕੇ ਖਾਵਾਂਗੇ।
ਇੱਥੇ?
ਹਾਂ, ਲਾਈਵ ਬਹਿ ਕੇ ਇੱਥੇ ਸਟੂਡੀਓ 'ਚ।
ਕਦੋਂ? ਮੈਨੂੰ ਟਾਈਮ ਦੱਸੋ, ਕਦੋਂ ਖਵਾਓਗੇ, ਦੱਸੋ ਮੈਨੂੰ ਡੇਟ, ਮੈਨੂੰ ਦੱਸੋ ਭਾਈ।
ਟਾਈਮ ਲਿਖ ਲਓ।
ਤੁਸੀਂ ਹੁਣ ਇੱਥੇ ਲਾਈਵ ਤੁਸੀਂ ਗੱਲ ਕਰ ਰਹੇ ਹੋ, ਇੱਥੇ ਸਾਰੇ ਤੁਸੀਂ ਸੁਣ ਰਹੇ ਹੋ, ਸੰਗਤ ਸਾਰੀ, ਔਰ ਇਹ ਬੰਦਾ ਮੈਨੂੰ ਪਿਛਲੇ 1 ਸਾਲ ਤੋਂ ਵਾਅਦਾ ਕਰ ਰਿਹਾ ਕਿ ਮੱਛੀ, ਮੱਛੀ, ਮੱਛੀ। ਹੁਣ ਇਹ ਕਹਿ ਰਿਹਾ ਕਿ ਇੱਥੇ ਖਵਾਉਣੀ। ਮੈਨੂੰ ਦੱਸੋ, ਟਾਈਮ ਦੱਸੋ, ਡੇਟ ਦੱਸੋ।
ਯਾਰ, ਮੈਂ ਕਹਿ ਰਿਹਾ ਮੱਛੀ ਖਵਾਵਾਂਗਾ ਤੁਹਾਨੂੰ।
ਭਾਈ ਤੂੰ ਦੱਸ ਦੇ, ਕੱਲ ਪਰਸੋਂ ਕਦੋਂ ਖਵਾਏ?
ਯਾਰ, ਮੈਨੂੰ ਤਾਂ ਇਹ ਲੱਗਦਾ ਕਿ ਮੱਛੀ ਨਹੀਂ ਲੈਣੀ ਤੂੰ, ਮਤਲਬ ਕੋਈ ਜਾਨ ਲੈਣੀ ਹੈ। ਮੱਛੀ ਖਵਾਵਾਂਗਾ ਆਖਿਆ।
ਵੇਖੋ ਜੀ, ਸਰਦੀਆਂ ਦਾ ਮੌਸਮ ਹੋਵੇ ਤੇ ਬੰਦਾ ਮੱਛੀ ਨਾ ਖਾਵੇ ਤੇ ਫਿਰ ਬੰਦਾ ਇਹ ਤੇ ਕਿਵੇਂ ਹੋ ਸਕਦਾ?
ਮੱਛੀ ਮੰਗਾ ਜਿਵੇਂ ਉਹ ਆਪਣਾ ਅਲਬੇਲੇ ਤਰ੍ਹਾਂ ਦਾ, ਤੂੰ ਮੱਛੀ ਮਤਲਬ ਆਪ ਖਾਣੀ ਨਹੀਂ ਤੇ ਮੱਛੋ ਮੱਛੀ ਕਰਨਾ ਤੂੰ।
ਨਹੀਂ, ਉਹ SaleemAlbela ਤੇ ਉਹ Goga Pasroori. ਓਏ ਯਾਰ, ਮਤਲਬ ਤੂੰ ਹੁਣ ਸਾਨੂੰ ਮੱਛੀ ਵਿਖਾ ਕੇ ਤੇ ਟਰਕਾਏਂਗਾ?
ਉਹਦੇ ਤਰ੍ਹਾਂ, ਉਹਦੇ ਵਾਲਾ ਕੰਮ ਹੈ। ਯਾਰ, ਮੱਛੀ ਮੰਡੀ ਨਾ ਬਣਾ ਤੂੰ, ਮੱਛੀ ਦੀ ਗੱਲ ਕਰ ਕਿ ਮੱਛੀ ਖਾਣੀ ਹੈ। ਇਹ ਆਪ ਹੀ ਮੱਛੀ ਖਾਣੀ ਹੈ, ਤੂੰ ਗੱਲ ਬਾਰ-ਬਾਰ ਕਰਨਾ। ਮੈਂ ਹਾਂ ਕਰਤੀ ਜੀ, ਮੈਂ ਇਹ ਨਹੀਂ ਆਖਿਆ ਕਿ ਮੈਂ ਵਾਅਦਾ ਨਹੀਂ ਸੀ ਕੀਤਾ।
ਨਹੀਂ
ਮੈਂ ਇਹ ਵੀ ਆਖਿਆ ਸੀ ਕਿ ਮੈਂ ਮੱਛੀ ਖਵਾਵਾਂਗਾ, ਲੇਕਿਨ ਇਹ ਹੁਣ ਗੱਲ ਕਰਨਾ ਜਨਾਬ ਮੱਛੀ ਦਾ ਕੀ ਕਰਨਾ, ਇਹ ਤੇ ਹੁਣ ਕੋਈ ਗੱਲ ਨਾ ਹੋਈ।
ਨਹੀਂ ਜੀ, ਦੱਸੋ ਨਾ ਜੀ, ਅਗਲੇ ਸਾਲ ਦੀ ਪੇਸ਼ੀ ਪਾਣੀ ਜਾਂ ਹੁਣ ਕੋਈ ਹੈ, ਕੋਈ ਮੁਸਤਕਬਲ ਕਰੀਬ ਚ ਕੋਈ ਐਸੀ ਚੀਜ਼ ਤਾਂ ਦੱਸੋ।
ਮੁਸਤਕਬਲ ਕਰੀਬ 'ਚ ਮੱਛੀ ਦਾ ਪ੍ਰੋਗਰਾਮ ਬਣਾ ਲਾਂਗੇ।
ਚਲੋ ਠੀਕ ਹੈ ਜੀ, ਹੁਣ ਤੁਹਾਡੇ ਤੇ ਜੀ, ਤੁਸੀਂ ਜਿਵੇਂ ਮਰਜ਼ੀ ਕਰੋ ਜੀ ਬਾਤ ਜੀ।
ਹੁਣ ਤੁਸੀਂ ਮੱਛੀ ਦੇ ਬਾਰੇ ਕੀ ਚਾਹੁੰਦੇ ਹੋ? ਮੱਛੀ ਆਪ ਆ ਕੇ ਆਖੇ ਮੈਨੂੰ ਖਾ ਲਓ।
ਨਹੀਂ ਜੀ, ਪੱਕੀ ਮੱਛੀ ਹੋਵੇ, ਫਰਾਈ ਹੋਵੇ, ਕੋਈ ਨਾਲ ਰਾਇਤਾ ਹੋਵੇ, ਕੋਈ ਸਲਾਦ ਹੋਵੇ।
ਅਸਲ 'ਚ ਜੀ ਕਸੂਰ ਐਵੇਂ ਕਿ ਆਪਣਾ ਮੈਂ ਬੈਠਾ ਸਾਂ ਤੇ ਇਹ ਕੋਈ ਨਾ ਵੀਡੀਓ ਖੋਲ ਕੇ ਬੈਠੇ ਆ ਮੋਬਾਈਲ 'ਚ, ਤੇ ਮੈਂ ਕਿਹਾ ਵੀ ਕਾਹਦੀ ਵੀਡੀਓ? ਇਹਨਾਂ ਆਖਿਆ ਜੀ ਆਪਣਾ ਕੋਈ ਪਾਕਿਸਤਾਨ ਲਹਿੰਦੇ ਪੰਜਾਬ ਦੇ ਫਨਕਾਰ ਨੇ ਦੋ, SaleemAlbela ਤੇ Goga Pasroori ਸਾਹਿਬ, ਬੜੇ ਮਸ਼ਹੂਰ ਔਰ ਮਾਰੂਫ। ਉਹਨਾਂ ਦੀ ਵੀਡੀਓ ਵੇਖੀ, ਉਹਦੇ 'ਚ ਉਹ ਮੱਛੀ ਵੇਚਣ ਡੇ ਤੇ ਇੱਕ ਮੱਛੀ ਲੈਣ ਡਿਆ, ਦੋਵੇਂ ਯਾਰ ਨੇ ਤੇ ਮੱਛੀ ਦਾ ਸੌਦਾ ਆਪਸ 'ਚ ਕਰਨ ਡੇ ਤੇ ਉਹ ਸੌਦਾ ਨਹੀਂ ਹੋਣ ਡਿਆ, ਠੀਕ ਹੈ, ਤੇ ਪੂਰੀ ਖਲਕਤ ਇਕੱਠੀ ਹੋ ਜਾਂਦੀ ਹੈ ਤੇ ਮੱਛੀ ਦੀ ਗੱਲ ਮੁੱਕਦੀ ਨਹੀਂ ਕਿਤੇ, ਠੀਕ ਹੈ ਜੀ, ਉਹ ਕੰਮ ਹੋ ਜਾਂਦਾ ਲੰਮਾ।
ਹੂੰ
ਤੇ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ।
ਬਿਲਕੁਲ ਜੀ। ਹੁਣ
ਤੇ ਇਹ ਅੱਜ ਇਹਨਾਂ ਨੂੰ ਮਸਲਾ ਖੁਰਕ ਹੋਈ ਨਾ ਮੱਛੀਆਂ ਦੀ, ਉੱਥੋਂ ਵੇਖ ਕੇ ਹੋਈ ਹੈ। ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ ਕਿ ਇਹ ਮਸਲਾ ਕੀ ਹੈ ਤੇ ਕਿੱਥੋਂ ਛਿੜਿਆ। ਇਹ ਸਟਾਰਟ ਕਰਦੇ ਆ ਵੀਡੀਓ। ਮੈਂ ਆਖਰ ਮਜਬੂਰ ਕਰ ਹੀ ਦਿੱਤਾ ਇਹਨਾਂ ਵੀਡੀਓ ਦੇ ਉੱਤੇ ਕਿ ਮੱਛੀ ਨੂੰ ਵੇਖਣ ਦੇ ਉੱਤੇ ਕਿ ਮੱਛੀ ਵਾਲੀ ਵੀਡੀਓ ਨਾ ਜੀ ਵੇਖੋ।
ਭਾਈ, ਸਲਾਮ ਅਲੈਕਮ।
ਵਾਲੇਕੁਮ ਸਲਾਮ ਜੀ।
ਮੱਛੀ ਵੇਚ ਰਹੇ ਕਿ ਸ਼ੋਸ਼ਾ ਲਈ ਲਾਈ ਹੈ?
ਯਾਰ, ਸ਼ੋਸ਼ਾਲ ਹੀ, ਇਹ ਕਿਹੜਾ ਸ਼ੀਸ਼ੇ ਚ ਲਾਈ ਆ ਅਸੀਂ?
ਤੁਹਾਡੇ ਸਾਹਮਣੇ ਹੀ ਆ, ਵੇਚਣ ਵਾਸਤੇ ਹੀ ਲਾਈ।
ਤੇ ਕਿਹੜੀ ਕਿਹੜੀ ਮੱਛੀ ਆਪਣੇ ਕੋਲ?
ਆਹ ਦੇਖ ਲਓ, ਇਹ ਕਾਲਾ ਰਹੂ ਹੈਗਾ ਵਾ ਸਾਰਾ।
ਤੇ ਇਹ ਜਿਹੜੀ ਹੈ,
ਇਹ ਥੈਲਾ ਹੈਗਾ।
ਇਹ ਸਾਰੇ ਇਹਦੇ ਬੱਚੇ ਆ, ਵੱਡੀ ਆ?
ਇਹ ਗੋਲਡਨ।
ਇਹ ਗੋਲਡਨ?
ਹਾਂਜੀ।
ਵਾਹ ਜੀ, ਸੋਨੇ ਦੀ?
ਸੋਨੇ ਦੀ ਨਹੀਂ, ਨਾਂ ਇਹਦਾ ਹੁੰਦਾ ਵਾ।
ਤੇ ਇਹ ਕਾਲਾ ਰਹੂ?
ਹਾਂਜੀ।
ਇਹ ਅੱਜ ਇੱਥੇ ਹੀ ਰਹੂ?
ਜੇ ਤੁਸੀਂ ਇੱਥੇ ਰਹੋ ਤੇ ਇਹ ਵੀ ਇੱਥੇ ਹੀ ਰਹੂਗਾ।
ਯਾਰ ਮੈਨੂੰ ਮੱਛੀ ਚਾਹੀਦੀ ਆ ਭਾਜੀ। ਆਹ ਕਿਹੜੀ ਆ ਜਿਹੜੀ?
ਇਹ ਵੀ ਕਾਲਾ ਰਹੂ ਜਾਂ ਛੋਟਾ ਦਾਣੇ ਹੈਗੇ ਆ।
ਹੈਲੋ।
ਤਿੰਨ ਪਾ ਦੇ ਅੱਧਾ ਕਿਲੋ ਦੇ।
ਸਾਹ ਆ ਰਿਹਾ ਜੇ?
ਤੈਨੂੰ ਆ ਰਿਹਾ ਨਾ ਸਾਹ?
ਅੱਛਾ ਭਾਜੀ, ਇਹ ਤੇ ਇੱਕੋ ਹੀ ਚੀਜ਼ ਆ?
ਨਹੀਂ ਭਾਜੀ, ਹੈ ਕਾਲਾ ਰਹੂ ਆ, ਦਾਣੇ ਛੋਟੇ ਮੋਟੇ ਆ। ਇਹ ਹੈਗੇ ਆ 400 ਰੁਪਏ।
ਅੱਛਾ।
ਇਹ ਵੀ 400 ਹੈ, 350 ਆ, 300।
ਯਾਰ ਇੱਕੋ ਹੀ ਸਮੁੰਦਰ ਦੀਆਂ ਕਿ ਦਰਿਆ ਦੀ ਮੱਛੀ ਹੈ?
ਯਾਰ ਇਹ ਸਮੁੰਦਰੋਂ ਆਉਂਦੀ ਆ, ਕਰਾਚੀਓਂ ਆਉਂਦੀ ਭਾਜੀ ਮੱਛੀ ਤੇ ਸਾਰੀ।
ਤੈਨੂੰ ਪੁੱਛ ਕੇ ਆਉਂਦੀ?
ਪੁੱਛ ਕੇ ਮੈਂ ਕਿਹੜਾ ਪਹਿਲੇ ਫੋਨ ਕਰਦਾ।
ਕਾਹਦੇ ਤੇ ਆਉਂਦੀ ਹੈ?
ਕੰਟੇਨਰ ਆਉਂਦੇ ਆ, ਕੰਟੇਨਰ ਫਿਰ ਫੈਸਲਾਬਾਦ, ਫੈਸਲਾਬਾਦੋਂ ਫਿਰ ਜਿਹੜੀ ਮੱਛੀ ਮੰਡੀ ਹੈਗੀ ਆ, ਉੱਥੋਂ ਫਿਰ ਅਸੀਂ ਲੈ ਆਉਂਦੇ। ਇਹ ਕੀ ਕਰ ਰਹੇ ਜਨਾਬ?
ਅਖੀਰ ਮਖੌਲੀਆ ਵੀਰੇ।
ਯਾਰ ਮੈਂ ਕੱਲ ਗਿਆ ਸੀ ਦਰਿਆ ਤੇ, ਉੱਥੇ ਮੇਰੀ ਨਾ ਸੋਨੇ ਦੀ ਮੁੰਦਰੀ ਰਹਿ ਗਈ ਹੈ ਤੇ ਮੈਂ ਮੱਛੀਆਂ ਨੂੰ ਪੁੱਛ ਰਿਹਾ ਵੀ ਤੁਸੀਂ ਤੇ ਨਹੀਂ ਕਿਤੇ ਵੇਖੀ? ਤੇ ਮੱਛੀਆਂ ਕਸਮ ਚੁੱਕਣ ਦੀਆਂ, ਕਹਿੰਦੀ ਸਾਨੂੰ ਤੇ ਮਹੀਨਾ ਮਹੀਨਾ ਹੋ ਗਿਆ ਇੱਥੇ ਆਈਆਂ ਨੂੰ।
ਪੁਰਾਣੀਆਂ ਕਹਾਣੀਆਂ ਪਾਉਂਦਾ ਰਿਹਾ।
ਯਾਰ ਸੋਨੇ ਦੀ ਅੰਗੂਠੀ ਕਿੱਥੇ ਤੂੰ?
ਨਹਾਉਣ ਲੱਗਿਆ ਉੱਥੇ ਡਿੱਗ ਪਈ ਨਾ ਕਿਤੇ, ਇਹਦੇ ਵਿੱਚ ਨਾ ਹੋਵੇ ਕਿਤੇ।
ਦਰਿਆ ਦੇ ਕਿਨਾਰੇ ਤੇ ਘਰ ਆ ਤੁਹਾਡਾ?
ਨਹੀਂ ਇਹਦੇ 'ਚ ਨਹੀਂ, ਇਹਦੇ 'ਚ।
ਓ ਯਾਰ ਕਿਹੜੀ ਭਾ ਆ ਗਈ ਵਿੱਚ?
ਅੱਛਾ।
ਤੇ ਕਿਹੜੇ ਦਰਿਆ ਦੇ ਨਹਾ ਲਿਆ ਤੂੰ? ਖੈਰ ਨਾ, ਤੂੰ ਤੇ ਨਹਾਉਂਦਾ ਹੀ ਨਹੀਂਗਾ।
ਮੈਨੂੰ ਇੱਕ ਕੰਘੀ ਵਾਲੀ ਚਾਹੀਦੀ ਹੈ।
ਜੂਆਂ ਕੱਢਣੀਆਂ?
ਉਹ ਯਾਰ ਇੱਕ ਕੰਘੀ ਨਹੀਂ ਹੁੰਦੀ ਵਿੱਚ, ਜਿਹੜਾ ਇੱਕੋ ਹੀ ਕੰਡਾ ਹੁੰਦਾ ਵਾ, ਜ਼ਿਆਦਾ ਕੰਡੇ ਨਹੀਂ ਕੱਢੇ ਜਾਂਦੇ ਫਿਰ।
ਆਹੋ, ਇਹ 'ਚ ਇੱਕ ਕੰਘੀ ਹੁੰਦੀ ਆ, ਇੱਕ ਕੰਡਾ ਹੁੰਦਾ ਸਿਰਫ ਇਹਦੇ।
ਅੱਛਾ ਜੀ।
ਹਾਂਜੀ, ਕਾਹਦੇ ਵਾਸਤੇ ਲੈਣੀ ਆ?
ਤੇ ਉਹ ਜਿਹੜਾ ਹੁੰਦਾ ਵਾ ਕਿ ਉਹ ਬੰਦਾ ਕਹਿੰਦਾ ਮੈਂ ਤੇਰਾ ਕੰਡਾ ਕੱਢ ਦਿਆਂਗਾ, ਉਹ ਕੀ ਹੈ?
ਜੇ ਜ਼ਿਆਦਾ ਬਹਿਸ ਕਰੋਗੇ ਤੇ ਉਹ ਕੰਡਾ ਮੈਂ ਤੁਹਾਡਾ ਇੱਥੇ ਹੀ ਕੱਢ ਦੇਣਾ।
ਭਾਈ ਮੈਂ ਨਾ ਸਾਹ ਦਾ ਮਸਲਾ ਤੇ ਮੈਂ ਕਹਿੰਦਾ ਸ਼ੋਰਬਾ ਜਿਹੜਾ ਕਹਿੰਦੇ ਬਹੁਤ ਅੱਛਾ ਹੁੰਦਾ, ਉਹ ਕਾਹਦਾ ਹੁੰਦਾ?
ਯਾਰ ਤੈਨੂੰ ਤੇ ਕਿੰਨੇ ਮਸਲੇ ਲੱਗਦੇ ਤੇਰੇ ਮੂੰਹ ਤੋਂ ਦੱਸਦਾ, ਤੂੰ ਕਿਹੜਾ ਪਹਿਲਾ ਗਾਹਕ ਹੀ ਆਇਆ ਤੇ ਸ਼ੋਰਾ ਪੀਣ ਵਾਲਾ ਆ ਗਿਆ।
ਨਹੀਂ, ਮੱਛੀ ਦਾ ਸ਼ੋਰਬਾ ਕਹਿੰਦੇ ਬੜਾ ਅੱਛਾ ਹੁੰਦਾ ਸਰਦੀਆਂ ਦੇ ਵਿੱਚ।
ਤੂੰ ਅਕਲ ਕਰ, ਬਾਲ ਬੱਚੜਦਾਰ ਆ, ਸ਼ੋਰਾ ਪੀਣ ਵਾਲੇ ਨੂੰ ਲੋਕ ਚੰਗਾ ਨਹੀਂ ਸਮਝਦੇ।
ਉਹ ਯਾਰ ਆਲੂ ਸ਼ੋਰਾ, ਮੱਛੀ ਦਾ ਸ਼ੋਰਾ ਹੁੰਦਾ ਨਹੀਂਗਾ?
ਹੁੰਦੇ ਆ, ਸਿਰਿਆਂ ਦਾ ਬਣਾਉਂਦੇ ਆ ਲੋਕ ਜ਼ਿਆਦਾ।
ਉਹ ਅੱਛਾ।
ਆਹ ਕੀ ਗੱਲ ਇਹ ਆ ਜਿਹੜਾ, ਤੇ ਬਾਕੀ ਮੱਛੀ ਕਿੱਥੇ ਗਈ?
ਉਹ ਬਾਕੀ ਵੀ ਇੱਥੇ ਹੀ ਆ, ਸਕੂਲ ਭੇਜਤੀ ਬਕਾਇਆ।
ਨਹੀਂ ਤੇ ਆ ਕੀ ਗੱਲ ਮੂੰਹ ਹੀ ਰੱਖੇ ਉਹਨਾਂ ਦੇ।
ਓਏ ਭਾਈ ਇਹ ਸਿਰੇ ਆ ਲੈ ਕੇ ਜਾਂਦੇ, ਜਿਹੜੀ ਮੱਛੀ ਵਿਕ ਜਾਂਦੀ ਆ ਨਾ, ਉਹਨਾਂ ਦੇ ਸਿਰੇ ਪਏ ਆ, ਸਿਰੇ ਵੀ ਲੋਕ ਪਕਾਉਂਦੇ ਆ।
ਹਾਂ ਹਾਂ।
ਅੱਛਾ,
ਤੇਰਾ ਤੇ ਆਪਣਾ ਵੈਸੇ ਸਿਰੇ ਵਰਗਾ ਮੂੰਹ ਆ ਉਹਦਾ।
ਤੂੰ ਵੈਸੇ ਹੀ ਮੇਰੇ ਸਿਰ ਹੋ ਗਿਆ, ਐਸੀ ਗੱਲ ਕੋਈ ਨਹੀਂ। ਇਹ ਸਿਰੇ ਲਹਿਦਾ ਪੱਕਦੇ ਆ?
ਅਲੱਗਾ ਕਿੱਥੇ, ਮਸਲਨ ਮਕਾਨ ਵੇਚ ਕੇ ਅਲੱਗਾ ਕਰਨਾ ਇਹਨੇ।
ਯਾਰ, ਉਹ ਬੰਗਲਾਦੇਸ਼ੀ ਜਿਹੜੀ ਮੱਛੀ ਖਾਂਦੇ ਆ, ਉਹ ਕੰਡੇ ਮੂੰਹ 'ਚ ਰੱਖੀ ਜਾਂਦੇ, ਉਹ ਮੱਛੀ ਹੈਗੀ ਤੇਰੇ ਕੋਲ?
ਉਹ ਦੋ ਮੂੰਹ ਨਹੀਂ ਹੁੰਦੇ, ਉਹਨਾਂ ਨੂੰ ਤਜਰਬਾ ਹੁੰਦਾ ਵਾ।
ਕੀ?
ਇੱਕ ਪਾਸੇ ਕਰੀ ਜਾਂਦੇ ਆ। ਉਹ ਬੰਗਲਾਦੇਸ਼ੀ ਜ਼ਿਆਦਾ ਖਾਂਦੇ ਆ ਨਾ ਮੱਛੀ।
ਆਹ ਤੂੰ ਇੰਜ ਬੰਨਿਆ ਜੇ ਮੱਛੀਆਂ ਦਾ ਆਪਰੇਸ਼ਨ ਕਰਨਾ ਇੱਥੇ। ਮੈਨੂੰ ਵਧੀਆ ਜੀ ਮੱਛੀ ਦੇ ਭਾਈ, ਮੈਨੂੰ ਕੰਡੇ ਨਾ ਕੱਢਣੇ ਪੈਣ।
ਯਾਰ, ਕੰਡੇ ਤੂੰ ਕੋਈ ਜੁੱਤੀ ਪਾ ਕੇ ਕੱਢ ਲਈ ਕੰਡੇ।
ਅੱਗੇ ਜਿਹੜਾ ਨਾ ਜਿਹੜੇ ਸਾਡੀ ਬਰਾਦਰੀ, ਉਹਨਾਂ ਨੇ ਬਹੁਤ ਕੰਡੇ ਖਿਲਾਰੇ, ਉਹ ਖਰੇ ਮੈਂ ਕਿੱਦਾਂ ਕੱਢਣ ਦਿਆ, ਹੁਣ ਨਾਲ ਮੱਛੀ ਦੇ ਵੀ ਕੱਢਾਂ।
ਤੂੰ ਬਰਾਦਰੀ ਨਾਲ ਸੁਰ ਰੱਖ ਖਾਂ ਤੇ ਨਾ ਕੰਡੇ ਖਿਲਾਰਨ।
ਇਹ ਮੱਛੀ ਭਾਈ, ਇਹ ਕਿਹਦਾ ਕੀ ਨਾਂ ਦੱਸਿਆ?
ਭਾਈ, ਇਹਦਾ ਨਾਂ ਗੋਲਡਨ ਆ।
ਇਹ ਸੁਨਿਆਰੇ ਕੋਲੋਂ ਲਈ?
ਉਹਦਾ ਨਾਮ ਆ ਭਾਈ ਗੋਲਡਨ।
ਉਹਦਾ ਨਾਂ ਗੋਲਡਨ ਆ?
ਹਾਂ।
ਤੇ ਇਹਦਾ ਨਾਂ ਕੀ ਹੈ?
ਇਹ ਕਾਲਾ ਰਹੂ ਆ।
ਤੇ ਇਹਦਾ?
ਇਹ ਸਾਰੀ ਕਾਲਾ ਰਹੂ ਹੀ ਪਈ ਆ ਸਾਡੇ ਕੋਲ। ਆਹ ਥੈਲਾ ਵਾ, ਇਹ ਕਾਲਾ ਰਹੂ ਆ ਸਾਰੀ ਆ।
ਇਹ ਸਾਰਾ ਕਾਲਾ। ਉਹ ਥੈਲੇ 'ਚ 2 ਕਿਲੋ ਪਾ ਦੇ ਕਾਲਾ ਰਹੂ।
ਉਹ ਥੈਲਾ ਨਹੀਂ ਉਹ ਭਾਈ, ਨਾਮ ਆ ਉਹਦਾ।
ਕੀ?
ਉਹਦਾ ਨਾਮ ਆ ਮਛਲੀ ਦਾ, ਥੈਲਾ ਤੈਨੂੰ ਪਾ ਦਾਂ।
ਥੈਲਾ ਕੀ ਮਤਲਬ ਉਹ?
ਅੱਛਾ ਯਾਸਰ ਸਾਹਿਬ, ਇਹਨਾਂ ਦੀ
ਲੰਡੇ ਚ ਆਇਆ।
ਨਹੀਂ, ਥੈਲਾ ਕੀ ਮਤਲਬ ਵਾਜਿਆਂ ਵਾਲੇ ਨਾ ਹੁੰਦੀ, ਉਹਦੇ ਕੋਲ ਥੈਲਾ ਹੁੰਦਾ।
ਕਾਮੇਡੀ ਦੀ ਇੱਕ ਗੱਲ ਜਿਹੜੀ ਹੈ ਨਾ, ਮੈਂ ਤੁਹਾਨੂੰ ਦੱਸਾਂ ਕਿ ਇਹਨਾਂ ਦੀ ਜਿਹੜੀ ਸੋਸ਼ਲ ਅਬਜ਼ਰਵੇਸ਼ਨ ਹੈ ਨਾ, ਜਿਹੜੀ ਮੁਆਸ਼ਰੇ ਵਿੱਚ ਜੋ ਚੀਜ਼ ਹੋ ਰਿਹਾ ਹੁੰਦਾ ਹੈ, ਮਤਲਬ ਉਹ ਤੇ ਗੱਲ ਕਰਦੇ ਨੇ, ਰੋਜ਼ਮਰਾ ਦੀ ਜ਼ਿੰਦਗੀ ਦੀ ਜਿਹੜੀ ਗੱਲ ਹੁੰਦੀ ਹੈ ਉਹ ਗੱਲ ਕਰਦੇ ਨੇ। ਔਰ ਤੁਸੀਂ ਅੰਦਾਜ਼ਾ ਲਾਓ ਕਿ ਇਹ ਉਹ ਗੱਲ ਕਰ ਰਹੇ ਜਿਹੜੀ ਸਾਡੀ ਰੋਜ਼ਮਰਾ ਦੀ ਗੱਲ ਹੁੰਦੀ ਹੈ। ਤੁਸੀਂ ਅਗਰ ਦੁਕਾਨ ਤੇ ਜਾਓ, ਤੁਸੀਂ ਗਾਹਕ ਬਣ ਕੇ ਜਾਓ ਜਾਂ ਤੁਸੀਂ ਮੱਛੀ ਲੈਣ ਜਾਓ, ਤੇ ਕੋਈ ਨਾ ਕੋਈ ਐਸਾ ਬੰਦਾ, ਐਸਾ ਕਰੈਕਟਰ ਤੁਹਾਨੂੰ ਜ਼ਰੂਰ ਟੱਕਰ ਜਾਂਦਾ ਹੈ। ਔਰ ਇਹਨਾਂ ਦੇ ਤਕਰੀਬਨ ਕੋਈ 1.5 ਮਿਲੀਅਨ ਇਹਨਾਂ ਦੇ ਸਬਸਕ੍ਰਾਈਬਰ ਨੇ ਔਰ ਬੜਾ ਸੁਥਰਾ ਕੰਮ ਕਰ ਰਹੇ ਨੇ ਪੰਜਾਬ ਬੋਲੀ ਵਾਸਤੇ। ਤੇ ਤੁਸੀਂ ਕੀ ਆਂਦੇ ਹੋ? ਮੱਛੀ ਦਾ ਤਾਂ ਚਲੋ ਰਹਿ ਗਿਆ, ਇਹਨਾਂ ਬਾਰੇ ਦੱਸੋ।
ਮੈਂ ਜਿਹੜਾ ਨਾ ਆਪਣਾ ਹਮੇਸ਼ਾ ਹੀ ਮੈਂ ਜਿਹੜਾ ਨਾ ਕਾਮੇਡੀ ਨੂੰ ਬੜਾ ਲਾਈਕ ਕਰਦਾ, ਕਾਮੇਡੀ ਨੂੰ ਬੜਾ ਲਾਈਕ ਕਰੀਦਾ।
ਹੂੰ
ਉਹਦੀ ਦੋ ਰੀਜ਼ਨ, ਇੱਕ ਤੇ ਇਹ ਵੀ ਕਿ ਇਨਸਾਨ ਨੂੰ ਪਰੇਸ਼ਾਨ, ਖੁਸ਼ ਇਨਸਾਨ ਨੂੰ ਜ਼ਿਆਦਾ ਖੁਸ਼ ਕਰ ਦਿੰਦੇ, ਪਰੇਸ਼ਾਨ ਇਨਸਾਨ ਨੂੰ ਹੱਸਦਿਆਂ ਨੂੰ ਹਸਾਉਂਦੇ ਨੇ ਹੋਰ।
ਹੂੰ
ਤੇ ਦੂਜੀ ਜਿਹੜੀ ਗੱਲ ਇਹ ਵੇ ਕਿ ਕਾਮੇਡੀ ਦੇ ਹਵਾਲੇ ਨਾਲ ਮੈਂ ਐਡਮਾਇਰ ਇਸ ਲਈ ਕਰਨਾ, ਲਾਈਕ ਕਰਨਾ, ਦੇਖਣਾ ਕਿ ਜਿਹੜਾ ਨਾ ਕਾਮੇਡੀਅਨ ਉਹ ਬਾਕੀ ਲੋਕਾਂ ਨਾਲੋਂ, ਜਿਹੜੇ ਕਲਾਕਾਰ ਨੇ, ਉਹਨਾਂ ਤੋਂ ਜ਼ਿਆਦਾ ਮਿਹਨਤ ਕਰਦਾ ਆ, ਕਿਉਂਕਿ comedy is the most tough job of the society.
ਮਿਹਨਤ ਕਰਦੇ, ਬਿਲਕੁਲ, exactly, ਬਿਲਕੁਲ
ਉਹ ਵੇਖੋ, ਚਾਰਲੀ ਚੈਪਲਿਨ ਨੇ ਆਖਿਆ ਕਿ ਮਤਲਬ ਇਹ ਕੋਈ ਆਸਾਨ ਕੰਮ ਨਹੀਂ ਰੋਂਦਿਆਂ ਨੂੰ ਹਸਾਉਣਾ।
ਆਸਾਨ ਕੰਮ।
ਔਰ ਪਾਕਿਸਤਾਨ ਦੇ ਜਿਹੜੇ ਕਾਮੇਡੀਅਨ ਨੇ, ਉਹਨਾਂ ਦੇ ਵਿੱਚ ਇੱਕ ਖਾਸੀਅਤ ਹੈ। ਲਹਿੰਦੇ ਪੰਜਾਬ ਦੇ ਜਿਹੜੇ ਕਾਮੇਡੀਅਨ ਨਸੀਮ ਵਿੱਕੀ ਸਾਹਿਬ ਨੇ, ਸੁਹੇਲ ਅਹਿਮਦ ਸਾਹਿਬ, ਮਸਤਾਨਾ ਸਾਹਿਬ ਮਰਹੂਮ ਜਿਹੜੇ ਸਨ ਔਰ ਬੱਬੂ ਬਰਾਲ ਸਾਹਿਬ, ਇਹਨਾਂ ਦੇ ਵਿੱਚ ਇੱਕ ਅਮਾਨੁੱਲਾ ਸਾਹਿਬ ਬਹੁਤ ਬੜਾ ਨਾਮ ਨੇ।
ਅਮਾਨੁੱਲਾ ਸਾਹਿਬ, ਤੁਸੀਂ
ਉਹਨਾਂ 'ਚ ਇੱਕ ਖਾਸੀਅਤ ਸੀ ਕਿ ਮੈਂ ਨਾ ਵੀ ਮੂੰਹ ਜ਼ਬਾਨੀ, ਮੂੰਹ ਜ਼ਬਾਨੀ ਫਿਲ ਬਦੀ ਔਰ ਮੂੰਹ ਜ਼ਬਾਨ ਐਵੇਂ ਕਿ ਉਹਨਾਂ ਦਾ ਜਿਹੜਾ ਮਤਲਬ ਔਰਾ ਹੈ, ਜੋ ਮਤਲਬ ਉਹਨਾਂ ਨੇ ਕਿਸੇ ਸ਼ਹਿਰ ਦੇ ਬਾਰੇ ਗੱਲ ਕਰਨੀ ਹੈ, ਕੋਈ ਮੰਗਣ ਵਾਲਾ ਉਹਦਾ ਆਵਾਜ਼ ਲਾਣੀ, ਕਿਸੇ ਦੀ ਸਦਾ ਲਾਣੀ ਹੈ, ਇਹ ਮਤਲਬ ਉਹ ਮਤਲਬ ਉਹਨਾਂ ਦੀ ਜੋ ਪੈਰੋਡੀ ਕਰਦੇ ਹੈ, ਜੋ ਮਿਮਕਰੀ ਉਹ ਕਰਦੇ ਸਨ, ਉਹ ਦੂਸਰਾ ਨਹੀਂ ਕਰ ਸਕਦਾ।
ਮੂੰਹ ਜ਼ਬਾਨੀ ਫਿਲ ਬਦੀ, ਇਹ ਵੀ ਐਵੇਂ ਹੀ ਕਰ ਰਹੇ ਨੇ। ਹੂੰ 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 ਨਹੀਂ ਕਰ ਸਕਦਾ, ਨਹੀਂ ਕਰ ਸਕਦਾ।
ਔਰ ਕਾਮੇਡੀ ਵਾਕਈ ਔਖਾ ਕੰਮ ਹੈ ਔਰ ਕਾਮੇਡੀ ਜੋ ਮਤਲਬ ਇਹਨਾਂ ਨੇ ਕੀਤੀ ਹੈ, SaleemAlbela ਨਿਊ ਐਂਟਰੀ ਹੈ। ਅਲਬੇਲਾ ਸਾਹਿਬ ਆਪਣਾ ਹੈ ਸਨ ਪਾਕਿਸਤਾਨ ਦੇ ਬਹੁਤ ਬੜੇ ਕਾਮੇਡੀ, ਉਹਨਾਂ ਦੇ ਬੇਟੇ SaleemAlbela, ਔਰ ਇਹਨਾਂ ਦੇ ਭਾਈ ਨੇ ਹਨੀ ਅਲਬੇਲਾ ਤੇ Goga Pasroori ਸਾਹਿਬ ਬਿਲਕੁਲ ਆਪਣਾ ਕੀ ਉਹਨੂੰ ਕਹਿੰਦੇ ਨਿਊ ਐਂਟਰੀ ਹੈ, ਨਵੇਂ ਨੇ, ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਨਹੀਂ ਹੈ ਕਾਮੇਡੀਅਨ, ਲੇਕਿਨ ਬਹੁਤ ਕਮਾਲ ਨੇ, ਬਹੁਤ ਕਮਾਲ ਨੇ, ਬੜਾ ਗਰੋ ਕਰ ਰਹੇ ਨੇ ਬਹੁਤ ਜ਼ਿਆਦਾ, ਬਹੁਤ ਜ਼ਬਰਦਸਤ।
ਹਾਂ, ਬਹੁਤ ਕਮਾਲ, ਬਹੁਤ ਹੀ ਸੁਥਰੀ ਗੱਲ ਕਰਦੇ ਨੇ ਬੜੀ।
ਨਹੀਂ, ਤੂੰ ਜਿਹੜਾ 100 ਦੇ 80 ਲੈਣੇ ਉਹਦੇ ਕੋਲ।
ਚਲੋ ਦੋ ਦਾਣੇ ਤੋਲ ਦੇ ਵਧੀਆ ਜੇ।
ਯਾਰ, ਦੋ ਦਾਣੇ ਕਾਹਦੇ ਨੇ? ਚਨੇ ਲੈਣ ਡਿਆ ਮੈਂ ਤੈਨੂੰ।
ਉਹ ਇਹਨੂੰ ਦਾਣਾ ਹੀ ਕਹਿੰਦੇ ਨੇ ਭਾਜੀ, ਇੱਕ ਦਾਣਾ ਦੋ ਦਾਣਾ, ਖਾਣੇ ਖਾਣੇ ਪੇ ਲਿਖਾ ਹੈ ਦਾਣੇ ਵਾਲੇ ਦਾ ਨਾਮ। ਤੂੰ ਉਹ ਦੋ ਪਾ ਦੇ।
ਤੇਰੇ ਦੁਨੀਆ ਤੇ ਥੋੜੇ ਦਾਣੇ ਲੱਗਦੇ ਆ। ਹਾਂਜੀ, ਦੱਸੋ ਕਿਹੜੀ ਕਰਨੀ ਹੈ? ਆ ਗੋਲਡਨ ਕਰਨੀ ਆ, ਥੈਲਾ ਕਰਨੀ ਆ?
ਆ ਥੈਲੇ ਦੋ ਕਰ ਦੇ, ਦੋ ਥੈਲੇ। ਤੇ ਭਾਜੀ ਨਾ ਤਿੰਨ ਚਾਰ ਕਿਸਮ ਦੀ ਬਣਾਉਣੀ ਆ, ਇੱਕ ਫਰਾਈ ਵਾਲੀ, ਇੱਕ ਜਿਹੜੀ ਆਪਣਾ ਭੁੰਨਵੀਂ ਜੀ ਹੋ ਜਾਵੇ ਤੇ ਸ਼ੋਰਵੇ ਵਾਲੀ ਲਹਿਦਾ। ਇਹ ਝਾਵਾਂ ਪੈਰਾਂ ਤੇ ਵੀ ਮਾਰਿਆ ਕਰ। ਅੱਛਾ, ਇਹ ਚਾਨੇ ਕੀ ਕਰਦੇ ਚਾਨਿਆਂ ਦਾ?
ਚਾਨੇ ਇਕੱਠੇ ਕਰ ਲਾ, ਝਾੜੂ ਲੈ ਆਇਆ ਘਰੋਂ।
ਨਹੀਂ, ਇਹਦਾ ਬਣਦਾ ਕੀ ਚਾਨਿਆਂ ਦਾ?
ਉਹ ਯਾਰ, ਚਾਨਿਆਂ ਦਾ ਕੀ ਬਣਦਾ? ਹਾਰ ਬਣਦਾ ਚਾਨਿਆਂ ਦਾ?
ਨਹੀਂ, ਇਹ ਬੜੇ ਕੀਮਤੀ ਹੁੰਦੇ ਆ ਜਿਹੜੇ ਆ, ਵੇਖ ਨਾ, ਇਹ ਤੁਹਾਡੇ ਵਿਕ ਜਾਂਦੇ ਆ?
ਉਹ ਵੇਖ ਨਹੀਂ ਜਾਂਦੇ ਭਾਈ, ਇੱਥੇ ਇਹਨਾਂ ਨੂੰ ਸਾਫ਼ ਕਰਨਾ ਹੁੰਦਾ ਵਾ।
ਆ ਮੁੰਡੇ ਦਾ ਕੀ ਨਾਂ ਹੈਗਾ?
ਉਸਮਾਨ ਇਹਦਾ ਨਾਂ।
ਉਸਮਾਨ ਸਾਹਿਬ, ਦੋ ਦਾਣੇ ਤੋਲੋ ਵਧੀਆ। ਤੇ ਭਾਈ ਇਹ ਤੁਸੀਂ ਕਿਸ ਤਰ੍ਹਾਂ ਮੱਛੀ ਫੜਦੇ, ਗੱਲਾਂ 'ਚ ਲਾ ਕੇ ਜਾਂ ਮਤਲਬ ਲਾਲਚ ਦੇ ਕੇ, ਕਿੱਦਾਂ ਫੜਦੇ ਆ,
ਯਾਰ, ਮੱਛੀ ਲਈ ਨਾਕਾ ਲਾਉਣਾ ਪੈਂਦਾ ਵਾ।
ਕਿੱਦਾਂ ਫੜਦੇ ਹੋ?
ਕਿੱਦਾਂ ਫੜਦੇ ਆ ਵੀ ਸਾਨੂੰ ਇਹ ਆਸਮਾਨ ਬਣਾ ਯਾਰ ਤੇਰਾ ਇਹਦੇ ਨਾਲ ਤੇ ਮੈਂ ਨਿਬੜ ਲਾਂ 2 ਮਿੰਟ।
ਤੇ ਉਹ ਇੱਧਰ ਆ ਕੇ,
ਉਹ ਯਾਰ, ਤੁਸੀਂ ਮੱਛੀ ਲੈਣੀ ਵੀ ਆ ਕਿ ਟਾਈਮ ਹੀ ਜ਼ਾਇਆ ਕਰਨਾ ਵਾ?
ਓਏ ਉਹ ਮੇਰੇ ਵਾਲੀ ਤੂੰ ਬਣਾਈ ਜਾ, ਐ ਵੇ ਆ ਤੇ ਗਈ ਆ, ਇਹਦੇ ਵਿੱਚੋਂ ਜੋ ਨਿਕਲੇਗਾ ਮੇਰਾ ਹੀ ਆ।
ਉਹ ਯਾਰ, ਇਹਦੇ ਚੋਂ ਕੀ ਫਰਿੱਜ ਨਿਕਲ ਆਉਣੀ ਹੈ? ਹੈਂ ਯਾਰ?
ਯਾਰ ਉਹ ਕੀ ਮਿਸਾਲ ਆ, ਕਹਿੰਦੇ ਇੱਕ ਮੱਛੀ ਪੂਰੇ ਤਲਾਅ ਨੂੰ ਗੰਦਾ ਕਰ ਦਿੰਦੀ, ਉਹ ਕੀ ਹੈ?
ਉਹ ਭਾਈ, ਉਹ ਮਿਸਾਲ ਆ ਸਿਆਣੇ ਦੀ, ਜਿੱਦਾਂ ਤੂੰ ਇਕੱਲੇ ਨੇ ਸਾਰੇ ਰਿਸ਼ਤੇਦਾਰੀ ਨੂੰ ਗੰਦਾ ਕੀਤਾ ਵਾ।
ਮੈਨੂੰ ਤਾਂ ਲੱਗਦਾ ਸਾਰੀਆਂ ਮੱਛੀਆਂ ਨੂੰ ਤੂੰ ਗੰਦਾ ਕੀਤਾ। ਦਸਤਾਨੇ ਪਾ ਲਾ ਪਹਿਲੇ।
ਉਹ ਦਸਤਾਨੇ ਛਾਟ ਆ ਮਛਲੀ ਚ।
ਉਹ ਦਸਤਾਨੇ ਅੱਜ ਕੱਲ੍ਹ ਪਾਉਂਦੇ ਨਹੀਂ ਯਾਰ, ਕਰੋਨਾ ਹੈਗਾ, ਤੇਰੀ ਮਿਹਰਬਾਨੀ।
ਉਹ ਕਰੋਨਾ ਭਾਈ ਆ ਇੱਥੇ ਇਦਾਂ ਹੀ ਚੱਲਦਾ ਵਾ। ਕਰੋਨਾ ਪਾਕਿਸਤਾਨ ਚ ਹੁਣ ਖਤਮ ਹੋ ਗਿਆ।
ਵੈਕਸੀਨ ਲਵਾਈ ਤੂੰ ਮੱਛੀਆਂ ਨੂੰ?
ਆਹੋ, ਲਵਾਈ ਆ। ਹਾਂਜੀ,
ਬੋਟੀ ਛੋਟੀ ਰੱਖਣੀ ਤੂੰ।
ਤੂੰ ਨਾਂ ਵੀ ਦੱਸ, ਜਿੱਡਾ ਕਿ ਤੇਰਾ ਮੂੰਹ ਉਹਦੇ ਹਿਸਾਬ ਨਾਲ ਰੱਖ ਦੇਣੀ ਆ।
ਉਹ ਯਾਰ ਕੋਈ ਪ੍ਰਾਹੁਣਾ ਵੱਡੇ ਮੂੰਹ ਵਾਲਾ ਵੀ ਆ ਜਾਂਦਾ, ਦੋ ਚਾਰ ਵੱਡੀਆਂ ਵੀ ਰੱਖ ਦੇਈਂ। ਉਹ ਸਮਾਨ ਸਹੀ ਬਣਾ ਰਿਹਾ। ਸਮਾਨ ਕਿੰਨੇ ਪੈਸੇ ਇਹਦੇ?
1600।
ਐ ਵੀ ਵਿੱਚੇ ਹੀ।
ਇਹ ਨਾਲ ਫ੍ਰੀ ਆ।
ਆ ਚਾਨੇ ਇੱਕ ਨਾ ਇੱਕ ਸ਼ਾਪਰ 'ਚ ਪਾ ਦੇ, ਬੱਚੇ ਖੇਡਣਗੇ। ਯਾਰ ਆਹ ਚਾਹੀਦੇ ਹੁੰਦੇ ਆ, ਵੇਖ ਨਾ ਇਹਦੇ।
ਉਹ ਚਾਹੀਦੇ ਭਾਈ, ਕੋਈ ਸਿਰੇ ਮੰਗਦਾ ਵਾ ਜਿਹੜਾ ਕੋਈ ਬੰਦਾ ਵਾ। ਇਹ ਕਿਹੜਾ ਬੰਦਾ ਜਿਹੜਾ ਕਹਿੰਦਾ ਚਾਨੇ ਵੀ ਦੇ ਦੇ ਨਾਲ?
ਸਫਾਈ ਸਹੀ ਕਰਨੀ ਆ।
ਯਾਰ, ਸਫਾਈ ਸਰਫ ਪਾ ਦਾਂ ਇਹਨੂੰ, ਵਾਸ਼ਿੰਗ ਮਸ਼ੀਨ 'ਚ ਸੁੱਟਦਾ ਇਹਨੂੰ।
ਆਪ ਆਪ ਯਾਰ ਆਪਣੀ ਤਾਂ ਨਹੀਂ ਕਰਦਾ ਤੂੰ, ਇਹਦੀ ਤੇ ਕਰਨਾ ਸਹੀ। ਉਹ ਤੂੰ ਸਿਰਫ ਚਾਨੇ ਲਾਉਣਾ, ਮੇਰਾ ਖਿਆਲ ਗੋਸ਼ਤ ਉਹ ਬਣਾਉਂਦਾ।
ਉਹ ਯਾਰ, ਉਹ ਸ਼ਾਗਿਰਦ ਆ ਮੇਰਾ, ਉਹਨੇ ਹੀ ਗੋਸ਼ਤ ਬਣਾਉਣਾ ਵਾ।
ਉਹ ਤੇਰਾ ਸ਼ਾਗਿਰਦ ਆ?
ਹੋਰ ਕੀ ਆ?
ਆਪ ਤੈਨੂੰ ਬਣਾਉਣਾ ਨਹੀਂ ਆਉਂਦਾ ਤੇ ਉਹ ਤੇਰਾ ਸ਼ਾਗਿਰਦ ਆ।
ਨਹੀਂ ਨਹੀਂ, ਉਹ
ਨਹੀਂ, ਮੱਛੀ ਫੜਦਾ ਕਿੱਦਾਂ ਤੂੰ? ਆਪ ਫੜਦਾ ਦਰਿਆ 'ਚ?
ਫੜਦਾ ਐ, ਫੜਦਾ ਐ ਕਰ। ਕਿੱਦਾਂ ਫੜਨੀ ਆ? ਉਧਰੋਂ ਆਉਂਦੀ ਆ।
ਐਦਾਂ ਤੂੰ ਵਿਆਹ 'ਚ ਚੌਲ ਫੜਨਾ, ਮੱਛੀ ਕਿੱਦਾਂ ਫੜਦਾ? ਨਹੀਂ, ਕੁੰਡੀ ਲਾਈ ਹੁੰਦੀ ਜਾਲ 'ਚ ਕਿਸ ਤਰ੍ਹਾਂ?
ਉਹ ਭਾਈ, ਇਹ ਕਰਾਚੀਓਂ ਆਂਦੀ ਆ ਕੰਟੇਨਰਾਂ ਤੇ, ਫਿਰ ਇੱਥੇ ਮੱਛੀ ਮੰਡੀ ਆਂਦੀ ਆ, ਫਿਰ ਇੱਥੋਂ ਅਸੀਂ ਅੱਗਿਓਂ ਲੈ ਲੈਂਦੇ ਉਹਨਾਂ ਕੋਲੋਂ।
ਹੈਂ? ਤੇ ਮੱਛੀ ਤੈਨੂੰ ਫੋਨ ਕਰਦੀ ਮੈਂ ਕਰਾਚੀਓਂ ਆ ਰਹੀ ਹਾਂ?
ਯਾਰ, ਮੱਛੀ ਆ ਮੇਰੀ ਫੂਫੀ ਦੀ ਕੁੜੀ ਆ ਵੀ ਉਹਨੇ ਫੋਨ ਕਰਨਾ ਪਹਿਲਾਂ।
ਨਹੀਂ, ਇੱਥੇ ਮਤਲਬ ਮੱਛੀ ਮੰਡੀ 'ਚ ਆਉਂਦੀ ਹੈ।
ਹਾਂ,
ਅੱਛਾ, ਉਹ ਕੀ ਮਿਸਾਲ ਯਾਰ, ਤੁਸੀਂ ਸਾਰਿਆਂ ਨੇ ਕੀ ਮੱਛੀ ਮੰਡੀ ਲਾਈ ਇੱਥੇ?
ਆ ਜਿੱਦਾਂ ਤੂੰ ਮੱਛੀ ਮੰਡੀ ਲਾਈ ਆ, ਗੱਲ ਅਸੀਂ ਹੋਰ ਕਰਨ ਡਏ ਆ ਤੂੰ
ਐ ਵੇ ਮੇਰੇ ਆਉਣ ਨਾਲ ਗਾਹਕ ਵੇਖ ਕਿੰਨੇ ਆ ਗਏ ਤੇਰੇ। ਐ ਹੁਣੇ ਤੇਰੀ ਮੱਛੀ ਹੱਥੋਂ ਹੱਥ ਵਿਕ ਜਾਣੀ ਹੈ।
ਆਂਦਾ।
ਇਹ ਤੂੰ ਸ਼ਾਮ ਤੱਕ ਇੱਕੋ ਹੀ ਬਣਾਏਗਾ ਮੈਨੂੰ ਲੱਗਦਾ।
ਉਹ ਨਹੀਂ ਭਾ, ਅਸੀਂ ਕੰਮ ਜਿਹੜਾ ਵਾ ਨਾ ਨੀਅਤ ਨਾਲ ਕਰੀਦਾ ਵਾ।
ਨਹੀਂ, ਨੀਅਤ ਸ਼ੌਕ ਭਰ ਨਾ ਜਾਏ ਕਹੀਂ। ਇਹ ਜਿੱਦਾਂ ਤੂੰ ਮੱਛੀ ਨੂੰ ਛਿੱਲਣਾ ਹੈ, ਕਦੀ ਮੱਛੀ ਨੇ ਵੀ ਤੈਨੂੰ ਛਿੱਲਿਆ?
ਉਹ ਯਾਰ ਭਾ, ਤੈਨੂੰ ਦੱਸਿਆ ਵਾ,
ਅੱਛਾ, ਇਹ ਚੋਂ ਨਾ ਤਿੰਨ ਚਾਰ, ਮਤਲਬ ਇੱਕ ਫਰਾਈ ਵਾਲੀ ਬਣਾਉਣੀ, ਇੱਕ ਸ਼ੋਰਵੇ ਵਾਲੀ ਤੇ ਇੱਕ ਭੁੰਨਵੀਂ ਜਿਹੀ।
ਤੂੰ ਪ੍ਰਾਹੁਣੇ ਮੇਰੇ ਕੋਲ ਇੱਥੇ ਲੈ ਆਇਆ ਖਾਂ, ਉਹਨਾਂ ਨੂੰ ਮੈਂ ਪੁੱਛ ਲਾਂਗਾ ਕਿੱਦਾਂ ਕਿੱਦਾਂ ਦੀ ਖਾਣੀ ਉਹਨਾਂ ਨੇ।
ਉਹ ਨਹੀਂ ਯਾਰ, ਬੱਚੇ ਆ ਨਾ ਅੱਜ ਕੱਲ੍ਹ, ਤੈਨੂੰ ਪਤਾ ਇੰਝ ਹੀ ਆ ਘਰਾਂ ਦੇ।
ਉਹ ਭਾ, ਮੱਛੀ ਲੈ ਕੇ ਲੋਕ ਜਾਂਦੇ ਆ, ਘਰ ਜਾ ਕੇ ਲਹਿਦਾ ਲਹਿਦਾ ਕਰਦੇ, ਜਿਹੜੀ ਵੀ ਬਣਾਉਣੀ ਉਹ ਬਣਾ ਲਈ, ਸਾਡੇ ਵੱਲੋਂ ਗ੍ਰਿਲ ਕਰ ਲਈ, ਦੂਸਰਾ ਕਰ ਲਈ। ਨਹੀਂ ਨਹੀਂ, ਪੈਸੇ ਤੁਹਾਨੂੰ ਬਕਾਇਆ ਨਹੀਂ ਮਿਲੇ ਤੇ ਪਹਿਲਾਂ ਆਪ ਤੇ ਦਵੋ।
ਆ ਲਓ, ਆ ਗਏ ਪੈਸੇ। ਤੇ ਲਹਿਦਾ ਲਹਿਦਾ ਬਣਾਉਣੇ ਆ।
ਉਹ ਲਹਿਦਾ ਲਹਿਦਾ ਤੈਨੂੰ TCS ਕਰਦਾ, ਲਹਿਦਾ ਲਹਿਦਾ
ਨਹੀਂ ਯਾਰ, ਉਹ ਸਾਰਾ
ਲਹਿਦਾ ਲਹਿਦਾ ਹੀ ਬਣਾਉਣੀ ਆ, ਤੂੰ ਬਣਾ ਤੇ ਲੈਣ ਦੇ, ਸਾਫ਼ ਤੇ ਕਰ ਲੈਣ ਦੇ।
ਤੇ ਉਹ ਮੱਛੀ ਦੇ ਪੈਰ ਕਿੱਥੇ ਆ?
ਕਿਉਂ, ਕੀ ਗੱਲ, ਜੁੱਤੀ ਦਾ ਨਾਪ ਲੈਣਾ ਉਹਦਾ?
ਨਹੀਂ, ਉਹ ਜਿਹਦੇ ਨਾਲ ਤੁਰਦੀ ਨਹੀਂ ਮੱਛੀ ਪਾਣੀ ਦੇ ਵਿੱਚ।
ਉਹ ਯਾਰ, ਤੁਰਦੀ ਆ, ਪਰਾਂ ਨਾਲ ਤੁਰਦੀ ਆ ਔਰ।
ਇਹ ਜਨਾਬ ਆਪਣੇ Goga Pasroori ਸਾਹਿਬ ਔਰ ਆਪਣਾ SaleemAlbela ਸਾਹਿਬ, ਇਹਨਾਂ ਦੀ ਕਾਮੇਡੀ ਔਰ ਇਹਨਾਂ ਦਾ ਅੰਦਾਜ਼ ਜਿਹੜਾ ਨਾ, ਤੁਸੀਂ ਵੇਖੋ ਕਿ ਕਿਵੇਂ ਪਬਲਿਕ ਵੀ ਮੌਜੂਦ ਹੈ ਔਰ ਪਬਲਿਕ ਪਲੇਸ ਦੇ ਉੱਤੇ ਮਤਲਬ ਇਤਨਾ ਜ਼ਿਆਦਾ ਮਤਲਬ ਬੋਲਣਾ ਪੰਜਾਬੀ ਔਰ ਹਰ ਚੀਜ਼ ਨੂੰ ਕਾਇਮ ਰੱਖਣਾ ਬੜਾ ਕੋਈ ਆਸਾਨ ਕੰਮ ਨਹੀਂ ਹੈ ਕਿ ਉੱਥੇ ਐਵੇਂ ਪਬਲਿਕ, ਉਹ ਪਬਲਿਕ ਨਹੀਂ ਹੈ ਕਿ ਜਿਹਨੂੰ ਤੁਸੀਂ ਗੈਦਰ ਕਰਦੇ ਹੋ, ਕੋਈ ਪਲਾਂਟਡ ਹੈ, ਕੋਈ ਸਕ੍ਰਿਪਟਡ ਹੈ।
ਹਾਂ ਹਾਂ ਹਾਂ
ਬਾਜ਼ਾਰ ਹੈ, ਬਾਜ਼ਾਰ ਦੇ ਵਿੱਚ ਲੋਕਾਂ ਨੂੰ ਮਤਲਬ ਆਪਣਾ ਮੱਥਾ ਦੇਣਾ, ਲੋਕਾਂ ਦਾ ਬੋਲਣਾ, ਇਹ ਉਹ, ਇਹ ਮੈਂ ਆਸਾਨ ਨਹੀਂ ਸਮਝਦਾ। ਇਸੇ ਲਈ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਜਦੋਂ ਆਉਂਦੇ ਹਨ, ਕਪਿਲ ਸ਼ਰਮਾ ਨੂੰ ਕਾਮੇਡੀ ਸਿਖਾਉਣ ਵਾਲੇ ਮਤਲਬ ਆਪਣਾ ਪਾਕਿਸਤਾਨ ਦੇ ਪੰਜਾਬ ਦੇ ਜਿਹੜੇ ਨਾ ਉਹ ਇਹ ਹੈ ਨੇ ਕਲਾਕਾਰ। ਸ਼ਕੀਲ ਸਦੀਕੀ ਗਏ ਸਨ ਤੇ ਆਪਣਾ ਦੂਸਰੇ ਇੱਕ ਹੋਰ ਗਏ ਸਨ ਲਿਆਕਤ, ਲੇਕਿਨ ਇਹਨਾਂ ਦੀ ਬਜਾਏ ਨਾ ਪੰਜਾਬੀ ਜਿਹੜੇ ਫਨਕਾਰ ਨੇ, ਇਹਨਾਂ ਦਾ ਨਾਮ ਜ਼ਿਆਦਾ ਉੱਤੇ ਗਿਆ।
ਸਰ, ਇਹਨਾਂ ਦਾ ਇਹ ਹੈ ਕਿ ਫਿਰ ਇਹਨਾਂ ਰਿਟਨ ਸਕ੍ਰਿਪਟ ਨਹੀਂ ਹੁੰਦਾ, ਲਾਈਵ ਕਰਦੇ ਨੇ ਔਰ ਉਹ ਤੋਂ ਬਾਅਦ ਇਹਨਾਂ ਦੀ ਹਾਜ਼ਰ ਦਿਮਾਗੀ ਕਹਿ ਲਓ ਜਾਂ ਇਹਨਾਂ ਦਾ ਜਿਹੜਾ ਦਿਮਾਗ ਜਿਸ ਤਰ੍ਹਾਂ ਚੱਲਦਾ ਹੈ ਕਿ ਮਤਲਬ ਗੱਲ ਚੋਂ ਗੱਲ, ਗੱਲ ਚੋਂ ਗੱਲ ਉਹਨੂੰ ਕਰਕੇ ਤੇ ਉਹ ਕਰਦੇ ਨੇ ਔਰ ਫਿਰ ਸੁਸਾਇਟੀ ਦੀ ਜਿਹੜੀ ਉਹ ਚੀਜ਼ ਚੱਲ ਰਹੀ ਹੁੰਦੀ ਹੈ, ਨਬਜ਼ ਨਬਜ਼ ਤੇ ਬਿਲਕੁਲ ਐਵੇਂ।
ਐਵੇਂ ਹੀ ਹੈ। ਬਿਲਕੁਲ ਐਵੇਂ। ਨਬਜ਼ ਤੇ ਹੱਥ ਰੱਖਦੇ ਨੇ, ਨਬਜ਼ ਫੜ ਲੈਂਦੇ ਸੁਸਾਇਟੀ ਦੀ।
ਔਰ ਇਸ ਰਿਵਿਊ ਦੇ ਬਾਰੇ ਚ ਤੁਸੀਂ ਕੀ ਆਂਦੇ ਹੋ, ਆਪਣੀ ਰਾਏ ਜ਼ਰੂਰ ਦੇਣਾ। ਔਰ
ਇੱਕ ਤੁਹਾਡੇ ਨਾਲ ਅਸੀਂ ਇੱਕ ਉਹ ਕੀਤਾ ਟਰਾਇਲ ਕਿ ਤੁਹਾਨੂੰ ਕੈਸਾ ਲੱਗਾ ਹੈ ਰੂਟੀਨ ਤੋਂ ਹਟ ਕੇ।
ਹਾਂ, ਰੂਟੀਨ ਤੋਂ ਹਟ ਕੇ।
ਲਹਿੰਦੇ ਪੰਜਾਬ ਦੇ ਵਿੱਚ ਵੀ ਕਾਮੇਡੀਅਨ ਮੌਜੂਦ ਨੇ, ਲਹਿੰਦੇ ਪੰਜਾਬ ਦਾ ਵੀ ਮਤਲਬ ਪਾਰਟ ਤੁਹਾਡੇ ਨਾਲ ਇਸ ਲਈ ਸ਼ੇਅਰ ਕੀਤਾ ਕਿ ਤੁਹਾਨੂੰ ਪਤਾ ਹੋਵੇ ਕਿ ਜਿਹੜੇ ਦੋਸਤਾਂ ਲਹਿੰਦੇ ਪੰਜਾਬ ਦੀ ਕਾਮੇਡੀ ਵੇਖਦੇ, ਉਹਨਾਂ ਨੂੰ ਤੇ ਪਤਾ ਸੀ ਇਹਨਾਂ ਦੋਨਾਂ ਦਾ, ਲੇਕਿਨ ਜਿਹੜੇ ਨਹੀਂ ਦੇਖਦੇ ਉਹਨਾਂ ਨਾਲ ਅਸੀਂ ਸ਼ੇਅਰ ਕੀਤਾ ਤਾਂ ਕਿ ਮਤਲਬ ਅਲਬੇਲਾ ਟੀਵੀ ਔਰ ਇਹ ਜਿਹੜੇ ਦੋ ਫਨਕਾਰ ਨੇ, ਇਹਨਾਂ ਦੀ ਜਿਹੜੀ ਕਲਾ ਹੈ ਉਹ ਆਪਣੀ ਉਹ ਜੁਦਾ ਹੈ ਔਰ ਇਹਨਾਂ ਦਾ ਆਪਣਾ ਇੱਕ ਮੁਨਫਰਿਦ ਅੰਦਾਜ਼, ਇਤਨੇ ਜ਼ਬਰਦਸਤ ਅੰਦਾਜ਼ 'ਚ ਔਰ ਬੜਾ ਇੱਕ it's too tough to manage the public।
ਹਾਂ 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 ਬਿਲਕੁਲ ਜੀ, ਹਾਂ
ਕੋਈ ਮਤਲਬ ਲੋਕ ਮੈਂ ਵੇਖਿਆ ਫੈਨ ਫਾਲੋਅਰ ਜਿਹੜੀ ਨਾ ਉਹ ਉੱਤੇ ਚੜ੍ਹ ਜਾਂਦੇ ਬੰਦੇ ਦੇ, ਉਹ ਨਹੀਂ ਦੇਖਦੇ ਕਿ ਮਤਲਬ ਕੀ ਮਤਲਬ ਮਾਮਲਾ ਹੈ ਜਾਂ ਕਿੰਨਾ ਮਤਲਬ ਸੈਲੀਬ੍ਰਿਟੀ ਜਿਹੜੀ ਉਹ ਕਿੰਨੀ ਡਿਸਟਰਬ ਹੋ ਰਹੀ ਹੈ ਮੈਂਟਲੀ ਮਾਮਲਾ ਦੀ ਹੈ ਉਹ, ਔਰ ਇਹ ਮਤਲਬ ਬਹੁਤ ਟਫ ਹੈ।
ਹਾਂ ਬਿਲਕੁਲ, ਬਹੁਤ ਟਫ ਹੈ।
ਸਾਡੇ ਮੁਆਸ਼ਰੇ 'ਚ ਕਾਮੇਡੀਅਨ ਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ ਜਿਸ ਨਜ਼ਰ ਨਾਲ ਦੇਖਣਾ ਚਾਹੁੰਦਾ ਹੈ।
ਹਾਂ
ਜਿਵੇਂ ਕੋਈ ਕਾਮਾ ਹੁੰਦਾ ਉਹਦਾ ਉਹ ਸਟੇਟਸ ਹੈ ਜਾਂ ਦੂਸਰਾ ਤੀਸਰਾ, ਲੇਕਿਨ ਜੋ ਮਤਲਬ ਕਾਮੇਡੀਅਨ ਕਰ ਛੱਡਦਾ ਨਾ, ਉਹ ਦੂਸਰਾ ਫਨਕਾਰ ਨਹੀਂ ਕਰ ਸਕਦਾ।
ਹਕੀਕਤ ਗੱਲ ਹੈ, ਹਕੀਕਤ ਗੱਲ ਹੈ
ਠੀਕ ਹੈ ਜੀ। ਔਰ ਤੁਹਾਡੇ ਨਾਲ ਸ਼ੇਅਰ ਕੀਤਾ, ਸ਼ੇਅਰ ਕਰਨ ਦਾ ਮਕਸਦ ਤੁਹਾਨੂੰ ਮਤਲਬ ਇਸ ਚੀਜ਼ ਤੋਂ ਮਤਲਬ ਐਂਟਰਟੇਨ ਕਰਨਾ। ਔਰ
ਵੀ ਲਹਿੰਦੇ ਪੰਜਾਬ ਦਾ ਜਿਹੜਾ ਪੰਜਾਬੀ ਹੈ, ਉਹਦਾ ਮਿਊਜ਼ਿਕ ਹੈ ਜਾਂ ਉਹਦੀ ਜ਼ੁਬਾਨ, ਉਹਨੂੰ ਵੀ ਅਸੀਂ ਪ੍ਰਮੋਟ ਕਰਨਾ ਹੈ।
ਹਾਂਜੀ,
ਇਹ ਨਹੀਂ ਕਿ ਚੜ੍ਹਦੇ ਪੰਜਾਬ ਦੀ ਤਾਂ ਅਸੀਂ ਗੱਲ ਕਰਦੇ ਹਾਂ, ਲੇਕਿਨ ਲਹਿੰਦਾ ਪੰਜਾਬ ਇਹ ਵੀ ਨਿੱਕਾ ਵੀਰ ਤੇ ਵੱਡਾ ਵੀਰ, ਉਹ ਗੱਲ ਜਿਹੜੀ ਹੈ ਤੇ ਉਹ ਉਸ ਤੁਹਾਡੇ ਵਾਸਤੇ ਵੀ ਇਹ ਹੈ ਕਿ ਵੀ ਤੁਸੀਂ ਇਹਨੂੰ ਸੁਣੋ ਔਰ ਖਾਸ ਤੌਰ ਤੇ ਆਪਣੀ ਤੇ ਕਮੈਂਟ ਦਵੋ ਔਰ ਉਸ ਤੋਂ ਬਾਅਦ ਅਗਰ ਇਸ ਕਿਸਮ ਦੀ ਹੋਰ ਵੀਡੀਓ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਔਰ ਹੋਰ ਸੀ ਆਖਰੀ ਕੋਈ ਤੁਸੀਂ ਕਲੋਜ਼ਿੰਗ?
ਹੋਰ ਜੀ ਇਹ ਵੇ ਕਿ ਹਰ ਹਵਾਲੇ ਨਾਲ ਕਾਮੇਡੀ ਹੈ ਨਾ, ਉਹ ਰੂਹ ਦੀ ਗਿਜ਼ਾ ਹੈ, ਉਹਦੀ ਜ਼ਰੂਰਤ ਹੈ ਇਨਸਾਨ ਨੂੰ, ਜਿੰਦੇ ਜਾਗਦੇ ਇਨਸਾਨ ਨੂੰ, ਕਿਉਂਕਿ ਇਸ ਵਕਤ ਸਵਾਏ ਮਤਲਬ ਜ਼ਿਆਦਾ ਜਿਹੜੀ ਚੀਜ਼ ਉਹ ਇੱਕ ਦੂਸਰੇ ਨਾਲ ਲੋਕ ਤਕਸੀਮ ਕਰ ਰਹੇ ਨੇ, ਪਰੇਸ਼ਾਨੀਆਂ ਹੋ ਰਹੀਆਂ ਨੇ, ਪਰੇਸ਼ਾਨੀ ਹੈ, ਵਕਤ ਦੀ ਬੜੀ ਕਿੱਲਤ ਹੈ, ਵਕਤ ਦੀ ਬੜੀ ਕਿੱਲਤ ਹੈ ਔਰ ਕੋਈ ਵੀ ਕੰਮ ਕਰੀਦਾ ਟਾਈਮ ਬੜਾ ਮਹਦੂਦ ਹੁੰਦਾ।
ਪਰੇਸ਼ਾਨੀ ਹੈ, ਇੱਕ ਡਿਪਰੈਸ਼ਨ, ਐਂਜ਼ਾਈਟੀ ਦੀ ਸਿਚੁਏਸ਼ਨ ਹੈ। ਬਿਲਕੁਲ।
ਉਹਦੇ ਵਿੱਚ ਕੋਈ ਰੀਲ ਅੱਛੀ ਦੇਖ ਲਈ, ਕੋਈ ਫਨੀ ਕੰਟੈਂਟ ਦੇਖ ਲਿਆ ਤੇ ਉਹ ਬੰਦੇ ਨੂੰ ਇਨਸਾਨ ਦਾ ਮਤਲਬ ਇੱਕ ਰਿਫਰੈਸ਼ ਹੋ ਜਾਂਦਾ ਉਹ ਬੰਦਾ।
ਰਿਫਰੈਸ਼ ਹੋ ਜਾਂਦਾ ਹੈ।
ਇੱਕ ਤਾਂ ਮੇਰੇ ਨਾਲ ਬਿਲਕੁਲ ਰਿਸਟੋਰ ਹੋ ਜਾਂਦੀ ਹਰ ਚੀਜ਼ ਬੰਦੇ ਦੀ, ਮਤਲਬ ਜਿਵੇਂ ਹਾਰਡ ਡਿਸਕ ਜਿਹੜੀ ਨਾ ਫਾਰਮੈਟ ਵੱਜ ਕੇ ਫਰੈਸ਼ ਹੋ ਜਾਂਦੀ ਹੈ, ਕਿਉਂਕਿ ਇੱਕ ਲਾਈਨ ਵੀ, ਇੱਕ ਲਫ਼ਜ਼ ਵੀ, ਇੱਕ ਜੁਮਲਾ ਵੀ ਕਿਸੇ ਦਾ ਇਨਸਾਨ ਨੂੰ ਬਹੁਤ ਜ਼ਿਆਦਾ ਉੱਤੇ ਲੈ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ, ਸਾਂਝੇ ਕੀਤਾ। Thank you very much and we are really grateful to you for watching our content। ਔਰ ਅਸੀਂ ਕਵਾਂਗੇ ਲਾਈਕ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਦੇਖਦੇ ਰਹਿਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।